ਜ਼ਿਲ੍ਹਾ ਮਾਨਸਾ ਦੇ ਨਾਮਵਰ ਵਿੱਦਿਅਕ ਸੰਸਥਾ ਮੰਨੂ ਵਾਟਿਕਾ ਸਕੂਲ Budhlada, ਜਿੱਥੇ ਵਿੱਦਿਆ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰ ਚੁੱਕਿਆ ਹੈ, ਉੱਥੇ ਸਕੂਲ ਦੇ ਖਿਡਾਰੀਆਂ ਵਿੱਚੋਂ ਪੰਜਾਬ ਅਤੇ ਨੈਸ਼ਨਲ ਪੱਧਰ ਦੇ ਸੋਨੇ ਅਤੇ ਚਾਂਦੀ ਦੇ ਮੈਡਲ ਪ੍ਰਾਪਤ ਕੀਤੇ ਹਨ। ਸਕੂਲ ਦੀ ਸ਼ਤਰੰਜ ਦੀ ਖਿਡਾਰਨ ਜੁਗੇਸ਼ਾ ਨੇ ਨੈਸ਼ਨਲ ਪੱਧਰ 'ਤੇ ਖੇਡਿਆ, ਕਲਕੱਤਾ ਵਿਖੇ ਆਪਣੀ ਖੇਡ ਦਾ ਵਧੀਆ ਪ੍ਰਦਰਸ਼ਨ ਕੀਤਾ। ਅੱਜ ਸਕੂਲ ਪਰਤਣ 'ਤੇ ਸਕੂਲ ਵੱਲੋਂ ਬੱਚੇ ਦਾ ਨਿੱਘਾ ਸਵਾਗਤ ਕੀਤਾ ਗਿਆ।
ਕੁੜੀਆ, ਕੀ ਨਾਮ ਹੈ ਆਪਣਾ?
ਜਗੀਸ਼ਾ।
ਜਗੀਸ਼ਾ, ਤੁਹਾਨੂੰ ਸ਼ਤਰੰਜ ਦੀ ਜਿਹੜੀ ਖੇਡ ਦੀ ਚੇਟਕ ਕਦੋਂ ਤੋਂ ਲੱਗੀ ਹੈ?
ਮੈਂ ਸੱਤਵੀਂ ਜਮਾਤ ਤੋਂ ਚੈਸ ਸ਼ਤਰੰਜ ਦੀ ਜਿਹੜੀ ਖੇਡ ਆ ਉਹ ਖੇਡਦੀ ਆ ਰਹੀ ਹਾਂ ਅਤੇ ਮੈਨੂੰ ਨੌਵੀਂ 10ਵੀਂ 'ਚ ਆ ਕੇ ਸਟੇਟ ਜਾਣ ਦਾ ਮੌਕਾ ਮਿਲਿਆ ਔਰ ਸਟੇਟ ਤੋਂ ਪੁਜ਼ੀਸ਼ਨ ਆਉਣ 'ਤੇ ਹੀ ਮੈਂ ਨੈਸ਼ਨਲ ਜਾ ਸਕੀ ਹਾਂ ਅਤੇ ਮੈਨੂੰ ਸਕੂਲ ਦੀ ਬਦੌਲਤ ਅਤੇ ਸ਼ਤਰੰਜ ਦੀ ਬਦੌਲਤ ਹੀ ਵਿਮਾਨ ਯਾਤਰਾ ਕਰਨ ਦਾ ਮੌਕਾ ਮਿਲਿਆ ਅਤੇ ਮੈਨੂੰ ਰਾਤੀ ਸਕੂਲ ਵਾਲਿਆਂ ਦਾ ਫੋਨ ਆਇਆ ਕਿ ਤੁਸੀਂ ਵਿਮਾਨ ਯਾਤਰਾ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਚਲੇ ਜਾਓ ਅਤੇ ਮੈਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਮੈਂ ਵਿਮਾਨ ਯਾਤਰਾ ਕਰਨ ਜਾ ਰਹੀ ਹਾਂ।
ਤੁਹਾਨੂੰ ਤੁਹਾਡੀ ਖੇਡ ਦੀ ਬਦੌਲਤ ਹਵਾਈ ਜਹਾਜ਼ ਦੇ ਝੂਟੇ ਮਿਲੇ ਨੇ, ਤੁਹਾਨੂੰ ਉਸ ਤਰ੍ਹਾਂ ਕਿਸ ਤਰ੍ਹਾਂ ਲੱਗਿਆ ਜਦੋਂ ਤੁਸੀਂ ਹਵਾਈ ਜਹਾਜ਼ ਤੇ ਸਫ਼ਰ ਕਰ ਰਹੇ ਸੀ?
ਮੈਨੂੰ ਬਹੁਤ ਚੰਗਾ ਲੱਗਿਆ ਅਤੇ ਮੈਂ ਬਹੁਤ ਖੁਸ਼ ਹੋਈ ਅਤੇ ਮੇਰੇ ਪਰਿਵਾਰ ਵਾਲਿਆਂ ਨੇ ਸਕੂਲ ਵਾਲਿਆਂ ਦਾ ਤਾਂ ਬਹੁਤ ਧੰਨਵਾਦ ਕੀਤਾ ਕਿ ਤੁਸੀਂ ਇਹਨੂੰ ਵਿਮਾਨ ਯਾਤਰਾ ਕਰਾਈ ਅਤੇ ਮੇਰੇ ਘਰ ਦੇ ਬਹੁਤ ਖੁਸ਼ ਹੋਏ।
ਅੱਗੇ ਤੁਸੀਂ ਕਿੱਥੇ ਖੇਡਣਾ ਚਾਹੁੰਦੇ ਹੋ ਹੁਣ ਤੁਸੀਂ ਕੀ?
ਅੱਗੇ ਮੈਂ ਇੰਟਰਨੈਸ਼ਨਲ ਲਈ ਵੀ ਬਹੁਤ ਤਿਆਰੀ ਕਰ ਰਹੀ ਹਾਂ ਅਤੇ ਮੈਂ ਮਤਲਬ ਬਾਹਰਲੇ ਦੇਸ਼ਾਂ ਲਈ ਵੀ ਖੇਡ ਸਕਦੀ ਹਾਂ, ਮੈਨੂੰ ਇਹ ਲੱਗਦਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਬੂ ਬਕਰ ਹੈ।
ਅਬੂ ਬਕਰ ਜੀ, ਤੁਸੀਂ ਪਹਿਲਾਂ ਵੀ ਮੈਡਲ ਜਿੱਤ ਚੁੱਕੇ ਹੋਗੇ ਸਟੇਟ ਲੈਵਲ ਤੇ, ਹੁਣ ਤੁਸੀਂ ਜਿਹੜਾ ਮੈਡਲ ਜਿੱਤਿਆ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਜਿਹੜੀ ਤੁਹਾਡੀ ਜਿੱਤ ਤੇ?
ਮੈਂ ਮੰਨੂ ਵਾਟਿਕਾ ਸਕੂਲ ਦੇ 11ਵੀਂ ਜਮਾਤ ਦਾ ਵਿਦਿਆਰਥੀ ਹਾਂ ਤੇ ਬਹੁਤ ਵਧੀਆ ਲੱਗਦਾ, ਸਾਰੇ ਸਪੋਰਟ ਕਰਦੇ ਆ, ਸਾਰੇ ਕੋਚ ਸਾਹਿਬਾਨ, ਬੇਅੰਤ ਸਰ, ਅਰਸ਼ ਸਰ, ਹੋਰ ਤਰਸੇਮ ਸਰ, ਸਾਰੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਜਿਨ੍ਹਾਂ ਦੀ ਬਦੌਲਤ ਸਾਡੇ ਮੈਡਲ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਸਕੂਲ ਦਾ, ਸਕੂਲ ਮੁਖੀ ਦਾ, ਸਪੋਰਟਸ ਹੈੱਡ ਜਿਹੜੇ ਟੀਚਰ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਪੋਰਟ ਕਰੀ ਤੇ ਜਿਨ੍ਹਾਂ ਦੀ ਬਦੌਲਤ ਸਾਡਾ ਸਟੇਟ 'ਚੋਂ ਮੈਡਲ ਆਇਆ ਤੇ ਅੱਗੇ ਨੈਸ਼ਨਲ ਵਾਸਤੇ ਸਿਲੈਕਸ਼ਨ ਹੋਈ।
ਨੈਸ਼ਨਲ ਵਿੱਚ ਤੁਹਾਨੂੰ ਕੀ ਲੱਗਦਾ, ਤੁਹਾਡੀ ਕੀ ਪੋਜੀਸ਼ਨ ਰਹਿ ਸਕਦੀ ਹੈ?
ਦੇਖੋ ਜੀ, ਅਸੀਂ ਆਪਣਾ 100% ਦੇਣਾ, ਬਾਕੀ ਜਿਸ ਤਰ੍ਹਾਂ ਰੱਬ ਦੀ ਮਰਜ਼ੀ, ਤੇ ਕੋਸ਼ਿਸ਼ ਕਰਾਂਗੇ ਕਿ ਨੈਸ਼ਨਲ 'ਚੋਂ ਵੀ ਗੋਲਡ ਮੈਡਲ ਕੱਢ ਕੇ ਲਿਆਈਏ ਤੇ ਅੱਗੇ ਇੰਟਰਨੈਸ਼ਨਲ ਲਈ ਜਾਈਏ।
ਸਰ, ਮੰਨੂ ਵਾਟਿਕਾ ਸਕੂਲ ਦਾ ਜਿੱਥੇ ਵਿੱਦਿਆ ਦੇ ਖੇਤਰ ਵਿੱਚ ਬਹੁਤ ਵੱਡਾ ਨਾਮ ਹੈ, ਹੁਣ ਜਿਹੜਾ ਖੇਡਾਂ ਦੇ ਵਿੱਚ ਬੱਚੇ ਪ੍ਰਾਪਤੀਆਂ ਵੱਡੀਆਂ ਕਰ ਰਹੇ ਨੇ, ਤੁਸੀਂ ਇਹਨਾਂ ਦੀ ਪ੍ਰਾਪਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੰਨੂ ਵਾਟਿਕਾ ਵਿੱਚ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾਂਗਾ।
ਕਿਉਂਕਿ ਮਨੂ ਵਾਟਿਕਾ ਸੰਸਥਾ ਜਿਹੜੀ ਹੈਗੀ ਹੈ, ਇਹ ਵਿੱਦਿਅਕ ਅਦਾਰੇ ਦੇ ਵਿੱਚ ਤਾਂ ਅੱਵਲ ਰਹੀ ਰਹੀ ਹੈ। ਜੇ ਅਸੀਂ ਪਿਛਲੇ ਦਹਾਕਿਆਂ ਦਾ ਰਿਕਾਰਡ ਦੇਖੀਏ ਤਾਂ ਸਾਡੀ ਵਿੱਦਿਅਕ ਸੰਸਥਾ ਦੇ ਨਾਲ ਨਾਲ ਖੇਡਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇਗੀਆਂ, ਮੈਨੂੰ ਨਹੀਂ ਲੱਗਦਾ ਵੀ ਉਹ ਸਾਡੀਆਂ 5 ਮਿੰਟ ਜਾਂ 10 ਮਿੰਟ 'ਚ ਦੱਸਣ ਤੇ ਪੂਰੀਆਂ ਹੋ ਜਾਣਗੀਆਂ, ਕਿਉਂਕਿ ਇੱਕ ਸਾਲ ਦਾ ਜੇ ਅਸੀਂ ਰਿਕਾਰਡ ਵੀ ਚੈੱਕ ਕਰ ਲਈਏ, ਜਿੰਨੇ ਆਮ ਸਕੂਲਾਂ ਦੇ ਵਿੱਚ ਟੋਟਲ ਸਾਰੇ ਵਿੱਦਿਅਕ ਅਦਾਰੇ ਦਾ ਰਿਕਾਰਡ ਹੁੰਦਾ ਹੈ, ਸਾਡੇ ਇਕੱਲੇ ਖੇਡਾਂ ਦੀ ਪ੍ਰਾਪਤੀਆਂ ਦਾ ਹੈਗਾ। ਅਸੀਂ ਛੋਟੀ ਜਿਹੀ ਉਦਾਹਰਨ ਲਈਏ, ਇਸ ਸਾਲ ਸਾਡੀ ਪਲੱਸ 2 ਮੈਡੀਕਲ ਦੀ ਵਿਦਿਆਰਥਣ ਦਿਸ਼ਿਤਾ ਗੁਪਤਾ, ਜਿਹੜੀ ਕਿ ਰੈਗੂਲਰ ਸਟੂਡੈਂਟ ਹੈਗੀ, ਉਹ ਇੰਟਰਨੈਸ਼ਨਲ ਲੈਵਲ ਤੇ ਵਰਲਡ ਦੀ ਕਿੱਕ ਬਾਕਸਿੰਗ ਦੇ ਵਿੱਚ ਪਾਰਟਿਸਿਪੇਟ ਕਰਕੇ ਆਈ ਹੈ। ਬੁਡਾਪੈਸਟ, ਹੰਗਰੀ ਦੇਸ਼ ਦੀ ਜਿਹੜੀ ਰਾਜਧਾਨੀ ਹੈ, ਉੱਥੇ ਗਈ ਸੀ ਉਹ, ਉੱਥੋਂ ਦੀ ਪ੍ਰਾਪਤੀ ਹੈ। ਤੇ ਪਲੱਸ 1 ਦੇ ਵਿੱਚ ਉਹ ਬੱਚਾ ਫਿਰ ਵੀ ਉੱਥੇ ਸਾਡੇ ਕਿੱਕ ਬਾਕਸਿੰਗ ਲਈ ਬਾਹਰ ਗਿਆ ਸੀ। ਤੇ ਇਸ ਸਾਲ ਦੀ ਅਸੀਂ ਗੱਲ ਕਰੀਏ, ਕਿੱਕ ਬਾਕਸਿੰਗ ਵਿੱਚ ਸਟੇਟ ਦੇ ਵਿੱਚ ਸਭ ਤੋਂ ਵੱਧ ਮੈਡਲ ਸਾਡੇ ਮਨੂ ਵਾਟਿਕਾ ਨੂੰ ਪ੍ਰਾਪਤ ਹੋਏ ਨੇ, ਚਾਰ ਗੋਲਡ ਤੇ ਚਾਰ ਬ੍ਰੌਂਜ਼। ਇਸ ਪ੍ਰਕਾਰ ਨਾਲ ਜੇ ਅਸੀਂ ਵਿੱਦਿਅਕ ਅਦਾਰੇ ਦੇ ਨਾਲ ਨਾਲ ਖੇਡਾਂ ਦੀ ਗੱਲ ਕੀਤੀ ਹੈ, ਤਾਂ ਖੇਡਾਂ ਦੇ ਨਾਲ ਨਾਲ ਸਾਡੇ ਕੋਲ ਜਿਹੜੀ ਐਨਸੀਸੀ ਹੈ, ਪੰਜਾਬ ਦੇ ਵਿੱਚ ਕੁਝ ਹੀ ਸਕੂਲ ਨੇ ਜਿਨ੍ਹਾਂ ਦੇ ਵਿੱਚ ਮਨੂ ਵਾਟਿਕਾ ਦਾ ਨਾਂ ਹਮੇਸ਼ਾ ਚਮਕਦੇ ਸਿਤਾਰਿਆਂ ਤੇ ਰਹਿੰਦਾ ਹੈਗਾ, ਕਿਉਂਕਿ ਇੱਥੇ ਆਰਮੀ, ਏਅਰ ਫੋਰਸ ਤੇ ਨੇਵੀ ਦੀ ਐਨਸੀਸੀ ਤਿੰਨਾਂ ਨੂੰ ਅਸੀਂ ਇਕੱਠੇ ਹੀ ਚਲਾ ਰਹੇ ਹਾਂਗੇ।